ਜਿਹੜੀ ਇਹ ਬਦਲਾਅ ਦੇ ਨਾਂ ਦੇ ਉੱਤੇ ਸਰਕਾਰ ਆਈ ਸੀ, ਇਹ ਬਦਲਾਅ ਛੱਡ ਕੇ ਬਦਲੇ ਦੀ ਨੀਤੀ ਤੇ ਅਪਣਾ ਗਈ ਆ। ਪੰਚਾਂ, ਸਰਪੰਚਾਂ ਔਰ ਗਰੀਬ ਗੁਰਬਿਆਂ ਨੂੰ ਧਮਕਾਇਆ ਕੇ ਇਹ ਵੋਟਾਂ ਲੈਣੀਆਂ ਚਾਹੁੰਦੀ ਆ। ਕਿਸੇ ਦੇ ਬਹੁਤਿਆਂ ਹਲਕਿਆਂ ਦੇ ਵਿੱਚ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਦੇਖਿਆ ਵੀ ਇਹ ਕਾਗਜ਼ ਖੋਹਣ ਡਈ ਆ। ਇਹ ਜਿਹੜਾ ਇਹਨਾਂ ਨੇ ਦੱਸਿਆ ਸੀ ਕਿ ਅਸੀਂ ਸੱਤਰ ਸਾਲ ਦੇ ਵਿੱਚ ਜਿਹੜੇ ਕੰਮ ਨਹੀਂ ਹੋਏ, ਉਹ ਕੰਮ ਅਸੀਂ ਕਰਾਂਗੇ। ਵਾਕਿਆ ਹੀ ਜਿਹੜੇ ਕੰਮ ਸੱਤਰ ਸਾਲਾਂ ਦੇ ਵਿੱਚ ਨਹੀਂ ਸੀ ਹੋਏ, ਉਹ ਕੰਮ ਇਹਨਾਂ ਨੇ ਕੀਤੇ ਆ, ਜਿਵੇਂ ਕਿ ਪੰਜਾਬ ਦੇ ਸਿਰ ਚਾਰ ਪੰਜ ਗੁਣਾ ਕਰਜ਼ਾ ਕਰ ਦੇਣਾ, ਥਾਂ ਥਾਂ ਤੇ ਲੁੱਟਾਂ ਖੋਹਾਂ, ਟਰਾਲੀਆਂ ਦੱਬ ਕੇ ਇੱਕ ਟਰਾਲੀ ਤੋਂ ਚਾਰ ਚਾਰ ਟਰਾਲੀਆਂ ਪੈਦਾ ਕਰਨ ਦੀ ਇਹਨਾਂ ਨੇ ਤਕਨੀਕ ਇੱਕ ਨਵੀਂ ਪੈਦਾ ਕੀਤੀ ਆ। ਇਸੇ ਤਰ੍ਹਾਂ ਪਰਾਲੀ ਜਿਹੜੀ ਸੀਗੀ, ਉਹ ਗਾਲਣ ਦਾ ਕਹਿੰਦੇ ਸੀਗੇ, ਉਹ ਵੀ ਚੁਟਕੀ ਮਾਰ ਕੇ ਪਰਾਲੀ ਗਾਲਣੀ ਸ਼ੁਰੂ ਕਰਤੀ ਆ। ਤੇ ਸਾਰੀਆਂ ਹੀ ਫਸਲਾਂ ਦੇ ਉੱਤੇ ਜਿਹੜੇ ਇਹਨਾਂ ਨੇ ਐਮਐਸਪੀ ਦੇਣੀ ਸੀਗੀ, ਲੋਕ ਬਹੁਤ ਖੁਸ਼ਹਾਲ ਆ।
ਤਿੰਨ ਸੌ ਸੱਤ ਦੇ ਝੂਠੇ ਪਰਚੇ ਕਰਾਉਣੇ, ਲੋਕਾਂ ਨੂੰ ਜੇਲ੍ਹਾਂ ਦਿਖਾਉਣੀਆਂ, ਐਕਸੀਡੈਂਟ ਹੋ ਗਿਆ ਤਿੰਨ ਸੌ ਸੱਤ, ਕਿਸੇ ਦੇ ਚਪੇੜ ਮਾਰਤੀ ਤਿੰਨ ਸੌ ਸੱਤ, ਹਰ ਗੱਲ ਦੇ ਉੱਤੇ ਤਿੰਨ ਸੌ ਸੱਤ ਦੇ ਪਰਚੇ ਕਰਾਉਣੇ, ਲੋਕਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇ ਵਾਅਦੇ, ਝੂਠੇ ਵਾਅਦੇ, ਪੈਨਸ਼ਨਾਂ ਵਧਾਉਣਾ, ਇਹ ਮੁੱਦਿਆਂ ਨੂੰ, ਕਿਸਾਨਾਂ ਦੀਆਂ ਗੱਲਾਂ ਜਿਹੜੀਆਂ ਕਿਸਾਨਾਂ ਦਾ ਨੁਕਸਾਨ ਹੋਇਆ, ਉਹ ਚੰਦ ਕਿਸਾਨਾਂ ਨੂੰ ਪੈਸੇ ਦੇ ਕੇ ਬਾਕੀ ਸਾਡੇ ਕੋਲ ਦੀ ਬਈ ਲੰਘਦੀ ਆ, ਕਿਸੇ ਨੂੰ ਮੁਆਵਜ਼ਾ ਨਹੀਂ ਦਿੱਤਾ। ਇਸ ਕਰਕੇ ਲੋਕ ਨਾ ਅੱਜ ਜਿਹੜੇ ਆ ਸਤਾਈ ਦਾ ਮੁੱਢ ਬੰਨਣ ਲੱਗੇ ਆ ਵੀ ਜਿਹੜਾ ਸਤਾਈ ਆ ਰਿਹਾ ਉਹਦਾ ਮੁੱਢ ਹੋਣੀ ਬੰਨਣਾ।
ਇਹ
ਇਹ ਸੱਤਰ ਪਝੱਤਰ ਸਾਲਾਂ 'ਚ ਪਹਿਲਾਂ ਇਸ ਤਰੀਕੇ ਨਾਲ ਨਜਾਇਜ਼ ਪਰਚੇ ਹੁੰਦੇ ਸੁਣੇ ਸੀ ਤੁਸੀਂ?
ਇਹ ਨਾ ਜੀ, ਇਹ ਇਹੀ ਬਦਲਾਵ ਆ ਨਾ, ਇਹੀ ਬਦਲਾਵ ਆ। ਇਹ ਆਪਣਾ ਸੱਭਿਆਚਾਰ ਥੋੜੀ ਆ ਪੰਜਾਬ ਦਾ ਇਹ।
ਮੈਂ ਭਾਜੀ ਪਿੰਡ ਢੱਡੇ ਢੱਡੇ ਲੈਣੇ ਤੋਂ ਵਸਨੀਕ ਆ।
ਇਹਨਾਂ ਦੇ ਤਿੰਨ ਸੌ ਸੱਤ ਦਾ ਪਰਚਾ ਹੋਇਆ।
ਮੈਂ ਆਪਦੇ ਘਰੇ ਸੀ, ਦੋ ਭਰਾਵਾਂ ਦਾ ਝਗੜਾ ਹੋਇਆ, ਸਰਪੰਚ ਨਹੀਂ ਆਮ ਆਦਮੀ ਪਾਰਟੀ ਦੀ ਆ, ਤਿੰਨ ਸੌ ਤੇਈ ਦੀ ਐਮਐਲਆਰ ਕੱਟ ਹੋਈ ਆ, ਚੌਵੀ ਵੀਹ ਨਹੀਂ ਬਣਦੀ, ਤੇ ਮੇਰਾ ਪਤਾ ਲੈਣ ਗਿਆ ਤੇ ਤਿੰਨ ਸੌ ਸੱਤ ਦੀ ਐਫ ਆਈ ਆਰ ਦਰਜ ਕਰਕੇ ਹਸਪੀਟਲ ਨਕੋਦਰ ਤੋਂ ਚੁੱਕ ਕੇ ਮੈਨੂੰ ਜੇਲ੍ਹ ਭੇਜਿਆ ਗਿਆ। ਐਸਐਸਪੀ ਸਾਹਿਬ ਦੇ ਇਨਕੁਆਰੀ ਮਗਰੋਂ ਪਾਈ ਗਈ ਆ, ਐਸਐਸਪੀ ਸਾਹਿਬ ਨੇ ਇਨਕੁਆਰੀ ਮਾਰਕ ਹੀ ਨਹੀਂ ਕੀਤੀ ਕਿਸੇ ਨੂੰ। ਹੁਣ ਪਤਾ ਕੀਤਾ ਉਹਨਾਂ ਨੰਬਰ ਤੱਕ ਨਹੀਂ ਲਾਇਆ। ਤੀਹ ਤੋਂ ਪੈਂਤੀ ਬੰਦੇ ਡਾਕਟਰ ਦਾਹੀਆ ਸਾਹਿਬ, ਮੁਖਤਿਆਰ ਭਾਜੀ, ਹੈਪੀ ਭਾਜੀ ਸਾਰੇ ਨਾਲ ਗਏ ਆ। ਐਸਐਸਪੀ ਸਾਹਿਬ ਨੇ ਵੀ ਇਨਕੁਆਰੀ ਮਾਰਕ ਹੀ ਨਹੀਂ ਕੀਤੀ ਕਿਸੇ ਨੂੰ। ਇਸ ਤੋਂ ਵੱਡੀ ਧੱਕੇਸ਼ਾਹੀ ਹੋਰ ਕੀ ਆ ਬੀਬੀ ਕਰ ਰਹੀ?
ਬਈ ਇੰਨਾ ਧੱਕਾ ਹੋ ਰਿਹਾ, ਲੋਕ ਤਾਂ ਕਹਿੰਦੇ ਭਾਈ ਇਹ ਧੱਕਾ ਨਹੀਂ ਕਰਦੇ ਜੀ।
ਭਾਜੀ ਮੈਂ ਕਿਹਾ ਧੱਕਾ ਤੁਹਾਡੇ ਸਾਹਮਣੇ ਆ, ਤਿੰਨ ਸੌ ਤੇਈ ਦੀ ਐਮਐਲਆਰ, ਘਰੇ ਬੈਠਾ ਮੈਂ ਪਤਾ ਲੈਣ ਗਿਆ ਵਾਂ, ਮਗਰ ਤਿੰਨ ਸੌ ਸੱਤ ਦੀ ਐਫ ਆਈ ਆਰ ਮੇਰੇ ਤੇ ਇੱਕ ਸੌ ਚੁਰੰਜਾ ਦਰਜ ਹੋਈ ਆ ਤੇ ਇਨਕੁਆਰੀ ਐਸਐਸਪੀ ਮਾਰਕ ਨਹੀਂ ਕਰ ਰਿਹਾ। ਇਸ ਤੋਂ ਪਰੇ ਧੱਕਾ ਹੋਰ ਕੀ ਕਰ ਰਹੀ ਆ ਬੀਬੀ? ਇਸ ਤੋਂ ਪਰੇ ਕੀ ਆ? ਇਹ ਬਦਲਾਅ ਆ ਜੀ ਸਾਡੇ ਪਰਚੇ ਕਰਾਉਣ ਦਾ।
ਇਹ ਦੋ ਹਜ਼ਾਰ ਸਤਾਈ ਦੀ ਪਿੰਡਾਂ ਵਾਲਿਆਂ ਨੇ ਤਿਆਰੀ ਕਰ ਲਈ ਹੈ ਜੀ।
ਮੈਂ ਕਿਹਾ ਜੀ ਦੋ ਹਜ਼ਾਰ ਸਤਾਈ ਦੀ ਵੀ ਤਿਆਰੀ ਕਰ ਲਈ ਆ ਤੇ ਬੱਤੀ ਦੀ ਵੀ ਤਿਆਰੀ ਕਰ ਲਈ ਆ ਜੀ।
ਉਹ ਕਿਵੇਂ ਜੀ?
ਜਿਹੜੀ ਮੋਦੀ ਸਰਕਾਰ ਆ, ਇਹ ਮੋਦੀ ਤੇ ਆਮ ਪਾਰਟੀ ਜਿਹੜੀ ਆ, ਇਹ ਦੋ ਵੱਖ-ਵੱਖ ਨਾਂ ਆ, ਪਰ ਨੀਤੀਆਂ ਇਹਨਾਂ ਦੀਆਂ ਇੱਕੋ ਹੀ ਆ। ਕਿਸਾਨ ਤੇ ਮਜ਼ਦੂਰ ਮਾਰੋ ਨੀਤੀ ਇਹਨਾਂ ਦੀ ਹੈਗੀ ਆ। ਉਹ ਦੋਨਾਂ ਦਾ ਹੀ ਇਹ ਤਖਤਾ ਪਲਟ ਪੰਜਾਬ ਤੋਂ ਹੋਏਗਾ। ਔਰ ਪੰਜਾਬ ਸ਼ੁਰੂ ਤੋਂ ਜੁਝਾਰੂ ਕੌਮ ਆ। ਇੱਥੇ ਚਾਹੇ ਕੋਈ ਵੀ ਵਰਗ ਆ, ਕਿਸੇ ਵੀ ਧਰਮ ਦਾ ਹੋਵੇ, ਉਹ ਤੁਹਾਨੂੰ ਪਹਿਲਾਂ ਵੀ ਜਦੋਂ ਵੀ ਕ੍ਰਾਂਤੀ ਸ਼ੁਰੂ ਹੋਈ ਆ, ਉਹ ਪੰਜਾਬ ਤੋਂ ਹੁੰਦੀ ਆ। ਤੇ ਇਹ ਕ੍ਰਾਂਤੀ ਦਾ ਆਗਾਜ਼ ਪੰਜਾਬ ਬਿਲਕੁਲ ਜੀ।
ਇਹ ਬਦਲਾਅ ਵੀ ਪੰਜਾਬ ਵਾਲਿਆਂ ਨੇ ਲਿਆਂਦਾ ਜੀ, ਬਾਨਵੇਂ ਸੀਟਾਂ ਜਿਤਾਤੀਆਂ।
ਹੁਣ ਬਦਲਾਅ ਜਿਹੜਾ ਬੋਂਦਲ ਗਿਆ ਜੀ, ਤੇ ਹੁਣ ਉਹਨੂੰ ਮੱਤ ਦੇਣ ਦਾ ਸਮਾਂ ਆ ਗਿਆ। ਇਹ ਠਾਠਾ ਮਾਰਦਾ ਇਕੱਠ ਜਿਹੜਾ, ਇਹ ਜਲਦ ਹੀ ਜਿਹੜੀ ਬੌਂਦਲੀ ਹੋਈ ਸਰਕਾਰ ਆ ਬਦਲਾਅ ਵਾਲੀ, ਇਹਨੂੰ ਹੁਣ ਮੱਤ ਦਊਗੀ।
ਕੋਈ ਡਿਵੈਲਪਮੈਂਟ ਨਹੀਂ, ਕੋਈ ਇਹਨਾਂ ਦੀ ਹੋਤੀ।
ਤੁਸੀਂ ਵਿਤਕਰੇ ਦਾ ਵਿਤਕਰੇ ਦੀ ਵਿਤਕਰੇ ਦੀ ਗੱਲ ਕਰ ਰਹੇ ਹੋ। ਆਮ ਆਦਮੀ ਪਾਰਟੀ ਵੱਲੋਂ ਇਹ ਕਿਹਾ ਜਾ ਰਿਹਾ ਭਾਈ ਅਸੀਂ ਬਦਲੇਖੋਰੀ ਦੀ ਰਾਜਨੀਤੀ ਨਹੀਂ ਕਰਦੇ, ਅਸੀਂ ਪਾਰਦਰਸ਼ਤਾ ਨਾਲ ਕੰਮ ਕਰਦੇ ਹਾਂ ਜੀ।
ਉਹ ਉਹ ਤਾਂ ਤੁਸੀਂ ਪਿੰਡਾਂ ਵਿੱਚ ਵੜ ਕੇ ਦੇਖੋ ਨਾ, ਇਕੱਲੇ ਇਕੱਲੇ ਜਿਹੜੇ ਅਫਸਰਾਂ ਨੂੰ ਦਬਕੇ ਮਾਰਦੇ ਆ, ਡੀਪੋ ਵਾਲਿਆਂ ਨੂੰ ਦਬਕੇ ਮਾਰਦੇ, ਦੂਜੇ ਤੀਜੇ ਕਹਿੰਦੇ ਵੀ ਇਹਨਾਂ ਨੂੰ ਵੋਟਾਂ ਨਹੀਂ ਪੈਣੀਆਂ ਚਾਹੀਦੀਆਂ। ਆਹ ਬੰਦਾ ਪਰਸਨਲ ਤੌਰ ਤੇ ਕਹਿਣ ਦੇ ਵੀ ਆਹ ਬੰਦਾ ਹਾਰਨਾ ਚਾਹੀਦਾ ਆ, ਇਹਨਾਂ ਨੂੰ ਹਰਾਓ। ਤੇ ਇਹ ਇਹ ਬਦਲਾਅ ਹੀ ਤੁਸੀਂ ਦੇਖਦੇ ਆ ਫੇਰ ਹੋਰ ਇਹ ਕੀ ਆ ਦੱਸੋ ਭਲਾ? ਸਰਕਾਰ ਦਾ ਕੋਈ ਮਤਲਬ ਹੈ ਨਹੀਂਗਾ ਵੀ ਹਾਂ ਵੀ ਇਹ ਪਾਰਦਰਸ਼ੀ ਵੋਟਾਂ ਹੁੰਦੀਆਂ ਸੀਗੀਆਂ ਪੰਚਾਇਤੀ ਇਲੈਕਸ਼ਨ ਤੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ, ਇਹਦੇ ਵਿੱਚ ਵੀ ਇੱਥੇ ਆਣ ਕੇ ਜਿਹੜੇ ਐਮਐਲਏ ਸਾਹਿਬ ਆ ਉਹ ਆਣ ਕੇ ਇਨਵੋਲਵਮੈਂਟ ਕਰਦੇ ਆ, ਆਪਦੀ ਪੂਰੀ ਦਖਲਅੰਦਾਜ਼ੀ ਹੋ ਰਹੀ ਹੈ ਜੀ।
ਤੁਸੀਂ ਸਾਬਕਾ ਸਰਪੰਚ ਹੋ ਜੀ, ਕਿਹੜੇ ਪਿੰਡ ਦੇ?
ਹਾਂਜੀ ਹਾਂਜੀ, ਉੱਗੀ ਦੇ ਜੀ।
ਕੀ ਹੋ ਗਿਆ ਜੀ ਤੁਹਾਡੇ ਨਾਲ?
ਸਾਡੇ ਨਾਲ ਵੀ ਬਹੁਤ ਧੱਕਾ ਹੋਇਆ ਜੀ, ਇਹਨਾਂ ਨੇ ਅੱਠ ਨੌ ਜਣਿਆਂ ਦੇ ਪੰਚਾਇਤ ਦੇ ਮੈਂਬਰਾਂ ਤੇ ਵੀ ਪਰਚਾ ਕਰਾਇਆ।
ਉਹ ਕਿਉਂ ਜੀ?
ਉਹ ਇੱਕ ਹਰੀਮਪੁਰ ਦਾ ਸਰਪੰਚ ਹੈ, ਆਮ ਆਦਮੀ ਦਾ ਹੈਗਾ ਸਪੋਰਟਰ, ਉਹਦੀ ਸਪੋਰਟ ਕਰਨ ਵਾਸਤੇ ਸਾਡੇ ਜਿਹੜੀ ਨਜਾਇਜ਼ ਧੱਕਾ ਕਰਦੇ ਸੀ ਜ਼ਮੀਨ ਤੇ, ਉੱਤੇ ਇਹਨਾਂ ਨੇ ਉਹਦੇ ਖਿਲਾਫ ਪਰਚਾ ਕਰਾਇਆ।
ਉਹ ਕਹਿੰਦੇ ਪਰਚਿਆਂ ਵਾਲੀ ਰਾਜਨੀਤੀ ਤਾਂ ਕਾਂਗਰਸੀ ਅਕਾਲੀ ਕਰਦੇ ਸੀ, ਅਸੀਂ ਨਹੀਂ ਕਰਦੇ ਜੀ। ਉਹ ਕਹਿੰਦੇ ਆਮ ਆਦਮੀ ਪਾਰਟੀ ਵਾਲੇ ਕਹਿੰਦੇ।
ਸਭ ਤੋਂ ਵੱਡੀ ਤਾਂ ਆਮ ਆਦਮੀ ਵਾਲੇ ਕਰਦੇ ਜੀ ਪਰਚਿਆਂ ਦੀ ਰਾਜਨੀਤੀ, ਇਹ ਵੀ ਕਰਦੇ ਬਸ ਰੋਪਾ ਪਾ ਲਓ ਤਾਂ ਠੀਕ ਆ, ਜੇ ਪਰਚਾ ਕਰਾਉਣੀ ਤਾਂ ਪਰਚਾ ਕਰਾ ਲਓ।
ਜਿਹਦੇ ਪੰਜ ਕੋਲਡ ਸਟੋਰ ਆ, ਜਿਹਦੇ ਚਾਰ ਕੋਲਡ ਸਟੋਰ ਆ,
ਹਾਂਜੀ।
ਹਾਂਜੀ
ਚੋਰੀ ਦਾ ਪਰਚਾ। ਜਿਹਦਾ ਪੰਜ ਕੋਲਡ ਸਟੋਰ ਆ, ਇਹਨਾਂ ਦੇ ਪੰਜ ਕੋਲਡ ਸਟੋਰ ਆ, ਕਿਸੇ ਦੇ ਦੋ ਕੋਲਡ ਸਟੋਰ ਆ, ਵੀਹ ਹਜ਼ਾਰ ਚੋਰੀ ਦਾ ਪਰਚਾ ਦੇ ਦਿੱਤਾ ਉਹਨਾਂ ਤੇ। ਦੱਸੋ ਇਹ ਧਨਾਟ ਸੱਤਰ ਹਜ਼ਾਰ ਦਾ, ਸੱਤਰ ਹਜ਼ਾਰ ਦਾ, ਸੱਤਰ ਹਜ਼ਾਰ ਦਾ ਚੋਰੀ ਦਾ ਪਰਚਾ ਦੇ ਦਿੱਤਾ।
ਧਨਾਢ ਬੰਦੇ ਇਹਨਾਂ ਨੇ ਸੱਤਰ ਹਜ਼ਾਰ ਚੋਰੀ ਦਾ ਪਰਚਾ ਦੇ ਦਿੱਤਾ ਇਹਨਾਂ ਨੇ। ਇਹ ਉਹਦੀ ਆਵਾਜ਼ ਚੁੱਕਦੇ ਸੀ।
ਇੱਕ ਪਾਸੇ ਤਾਂ ਇਹ ਕਹਿੰਦੇ ਆ ਕਿ ਅਸੀਂ ਪੰਚਾਇਤੀ ਜ਼ਮੀਨਾਂ ਛਡਾਉਂਦੇ ਆ, ਇਹ ਛਡਾਉਣ ਹੀ ਗਏ ਸੀ ਪੰਚਾਇਤੀ ਜ਼ਮੀਨ। ਸਾਡੇ ਰਹੀਮਪੁਰ ਪਿੰਡ ਦਾ ਮੌਜੂਦਾ ਸਰਪੰਚ ਆ, ਉਹ ਕਬਜ਼ਾ ਕਰ ਰਿਹਾ ਸੀ। ਇਹ ਸਾਰੇ ਇਕੱਠੇ ਹੋ ਕੇ ਮੋਹਤਬਰ ਪਿੰਡ ਦੇ ਉਹਨੂੰ ਹਟਾਉਣ ਗਏ ਤੇ ਇਹਨਾਂ ਤੇ ਹੀ ਉਲਟਾ ਚੋਰੀ ਦਾ ਪਰਚਾ ਦੇ ਦਿੱਤਾ। ਇਹ ਪਹਿਲੀ ਵਾਰੀ ਹੋਇਆ ਆ ਕਿ ਸਰਕਾਰ ਸਾਢੇ ਨੌ ਕਰੋੜ ਰੁਪਈਆ ਪੰਚਾਇਤ ਦੇ ਖਾਤਿਆਂ ਚੋਂ ਵਾਪਸ ਲੈ ਗਈ ਐਮਐਲਏ ਸਾਹਿਬ ਸਾਡੇ। ਇਹ ਬਦਲਾਵ ਕਦੇ ਸੁਣਿਆ ਤੁਸੀਂ ਵੀ ਕਦੇ ਖਾਤਿਆਂ ਦੇ ਵਿੱਚੋਂ ਪੈਸੇ ਵੀ ਵਾਪਸ ਸਰਕਾਰ ਲੈ ਜਾਵੇ? ਦੇਣੇ ਤਾਂ ਕੀ ਆ, ਵਾਪਸ ਲੈ ਗਏ
ਭਾਈ, ਲੋਕੀ ਵੀ ਹੈਰਾਨ ਹੁੰਦੇ ਹੋਣਗੇ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਜੀ ਤੁਸੀਂ, ਪੈਸੇ ਪੰਚਾਇਤਾਂ ਚੋਂ ਲਏ ਜਾ ਰਹੇ ਨੇ।
ਸਮੇਤ ਵਿਆਜ, ਜਿੰਨਾ ਪੈਸਾ ਪਿਆ ਸੀ ਉਹਦਾ ਸਮੇਤ ਵਿਆਜ ਲੈ ਕੇ ਗਏ ਆ। ਇਹ ਬਦਲਾਵ ਆ ਦੇਣ ਜਿਹੜੇ ਵਿੱਤ ਕਮਿਸ਼ਨ ਦੇ ਪੈਸੇ ਆਏ, ਮੈਂ ਸਰਪੰਚ ਸੀ ਪਿਛਲੀ ਟਰਮ ਦੇ ਵਿੱਚ ਮੈਂ, ਤੇ ਜਿਹੜੇ ਹੁਣ ਪੈਸੇ ਵਿੱਤ ਕਮਿਸ਼ਨ ਦੇ ਆ ਰਹੇ ਆ ਉਹਦੇ ਤੇ ਕਹੀ ਜਾਂਦੇ ਆ ਕਿ ਅਸੀਂ ਪੈਸੇ ਦੇ ਰਹੇ ਆ, ਗ੍ਰਾਂਟਾਂ ਦੇ ਰਹੇ ਆ।
ਇਹ ਉਸ ਟਾਈਮ ਦਾ ਸਰਪੰਚ ਸੀਗੇ, ਹੁਣ ਬਲਾਕ ਸੰਮਤੀ ਲੜਦੇ।
ਬਾਈ ਐ ਤਾਂ ਪਹਿਲਾਂ ਸੁਣਿਆ ਸੀ ਕਿ ਜਿਹੜੀ ਮੌਕੇ ਦੀ ਸਰਕਾਰ ਪਿੰਡਾਂ ਨੂੰ ਗ੍ਰਾਂਟਾਂ ਦਿੰਦੀ ਹੁੰਦੀ ਹੈ, ਤੁਸੀਂ ਮੈਂ ਤੁਹਾਡੇ ਤੋਂ ਪਹਿਲੀ ਵਾਰ ਸੁਣਿਆ ਕਿ ਸਰਕਾਰ ਗ੍ਰਾਂਟਾਂ ਲੈ ਰਹੀ ਹੈ ਜੀ।
ਹਾਂਜੀ, ਇਹੀ ਬਦਲਾਵ ਆ ਨਾ, ਇਹੀ ਤਾਂ ਕਦੇ ਹੋਇਆ ਨਹੀਂ ਆਪਣੇ ਪੰਜਾਬ ਦੇ ਵਿੱਚ ਪਹਿਲਾਂ, ਪਹਿਲੀ ਵਾਰੀ ਇਹ ਹੋਇਆ ਨਾ ਗ੍ਰਾਂਟਾਂ ਵਾਪਸ ਜਾ ਰਹੀਆਂ, ਦੇਣੀਆਂ ਤਾਂ ਕੀ ਆ। ਸਾਢੇ ਗਿਆਰਾਂ ਲੱਖ ਰੁਪਈਆ ਰਹੀਮਪੁਰ ਪਿੰਡ ਦਾ ਵਾਪਸ ਗਿਆ, ਸਾਢੇ ਨੌ ਕਰੋੜ ਰੁਪਈਆ ਨਕੋਦਰ ਹਲਕੇ ਦਾ ਗਿਆ, ਹੇਰਾ ਪਿੰਡ ਤੋਂ ਗਿਆ ਵੀਹ ਲੱਖ ਰੁਪਈਆ ਵਾਪਸ,
ਵੀਹ ਲੱਖ ਰੁਪਇਆ, ਵੀਹ ਲੱਖ ਰੁਪਇਆ ਮੇਰਾ ਆਪਣਾ ਗਿਆ, ਸਾਰੇ ਗਏ।
ਸੋਲਾਂ ਲੱਖ ਰੁਪਏ ਮੱਲੀਆਂ ਕਲਾਂ ਚੋਂ ਗਿਆ ਜੀ, ਸੋਲਾਂ ਲੱਖ ਰੁਪਏ ਮੱਲੀਆਂ ਕਲਾਂ ਚੋਂ ਵਾਪਸ ਗਿਆ ਜੀ।
ਸੋਲਾਂ ਲੱਖ ਵਾਪਸ ਗਿਆ।
SDTV ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ ਨਕੋਦਰ ਵਿਧਾਨ ਸਭਾ ਹਲਕੇ ਦੇ ਉੱਗੀ ਜ਼ੋਨ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਾਂਗਰਸੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਨੇ। ਤਾਂ ਹਲਕਾ ਇੰਚਾਰਜ ਜੇ ਨੇ ਜਿਹੜੇ ਕਾਂਗਰਸ ਪਾਰਟੀ ਦੇ ਡਾਕਟਰ ਦਹੀਆ ਸਾਹਿਬ, ਇਹ ਵੀ ਇੱਥੇ ਪਹੁੰਚੇ ਨੇ ਤਾਂ ਆਪਣਾ ਸ਼ਕਤੀ ਪ੍ਰਦਰਸ਼ਨ ਕਰ ਰਹੇ ਨੇ। ਡਾਕਟਰ ਸਾਹਿਬ, ਅੱਜ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਕੱਠ ਕਰਕੇ ਕੀ ਸੁਨੇਹਾ ਦੇ ਰਹੇ ਹੋ ਜੀ?
ਇਹ ਜਿਹੜਾ ਲੋਕਾਂ ਦਾ ਇੱਕ ਸੋਚ ਸੀਗੀ, ਕਿਉਂਕਿ ਜਿਹੜੇ ਝਾੜੂ ਵਾਲੇ ਇਹਨਾਂ ਨੇ ਇੱਕ WhatsApp ਤੇ ਪ੍ਰਚਾਰ ਸ਼ੁਰੂ ਕੀਤਾ ਹੋਇਆ ਕਿ ਉੱਗੀ ਵਾਲਿਆਂ ਨੂੰ ਕੁਝ ਦੱਸ ਦਿੰਦੇ ਆ, ਬੁਰਜ ਹਸਨ ਵਾਲਿਆਂ ਨੂੰ ਕੁਝ ਦੱਸ ਦਿੰਦੇ ਆ, ਤਲਵਣ ਵਾਲਿਆਂ ਨੂੰ ਕੁਝ ਦੱਸ ਦਿੰਦੇ ਆ। ਸੋ ਇਹਨਾਂ ਦਾ ਇੱਕ ਮੰਨਣਾ ਸੀ ਕਿ ਅਸੀਂ ਸਾਰੇ ਪਿੰਡਾਂ ਦੇ ਵਿੱਚ ਦੀ ਆਪਣਾ ਦੱਸੀਏ ਕਿ ਇਹ ਕਿਉਂਕਿ ਜਿਹੜਾ ਕੂੜ ਪ੍ਰਚਾਰ ਹੈ, ਅਸੀਂ ਧੰਨਵਾਦੀ ਹਾਂ ਤੁਹਾਡੇ ਚੈਨਲਾਂ ਦੇ ਜਿਹੜੇ ਸੋਸ਼ਲ ਮੀਡੀਆ ਤੇ ਚੱਲਦੇ ਆ, ਕਿਉਂਕਿ ਬਾਕੀ ਸਾਰਾ ਮੀਡੀਆ ਤਾਂ ਇਹਨਾਂ ਨੇ ਖਰੀਦਿਆ ਹੋਇਆ, ਇਹ ਹੋ ਕੁਛ ਰਿਹਾ, ਦਿਖਾਉਂਦੇ ਕੁਛ ਹੈ। ਸੋ ਅੱਜ ਅਸੀਂ ਲੋਕਾਂ ਨੂੰ ਆਹਮੋ ਸਾਹਮਣੇ ਦਿਖਾਉਣਾ ਚਾਹੁੰਦੇ ਕਿ ਸਾਡੇ ਸਰਦਾਰ ਮੁਖਤਿਆਰ ਸਿੰਘ ਹੇਅਰ ਔਰ ਉਧਰ ਰੌਨੀ ਗਿੱਲ ਜੀ ਜਿਹੜੇ ਸ਼ੰਕਰ ਜ਼ੋਨ ਤੋਂ ਲੜ ਰਹੇ, ਬਹੁਤ ਮਜ਼ਬੂਤ ਕੈਂਡੀਡੇਟ ਹੈ ਔਰ ਇਹਨਾਂ ਦੇ ਨਾਲ ਲੋਕ ਮਜ਼ਬੂਤੀ ਦੇ ਨਾਲ ਖੜੇ ਹੈ।
ਅੱਛਾ, ਜਿਹੜਾ ਟਰੈਕਟਰ ਮਾਰਚ ਕਰ ਰਹੇ ਹੋ ਉਹਦਾ ਸੁਨੇਹਾ ਕੀ ਹੈ ਜੀ, ਲੋਕਾਂ 'ਚ ਕੀ ਮੈਸੇਜ ਆਊਗਾ ਇਹਦਾ?
ਸਾਡਾ ਲੋਕਾਂ ਦੇ ਵਿੱਚ ਇਹੀ ਮੈਸੇਜ ਹੈ, ਕਿਉਂਕਿ ਇਹਨਾਂ ਨੇ ਗੁੰਮਰਾਹ ਕੀਤਾ ਹੋਇਆ ਲੋਕਾਂ ਨੂੰ ਵੀ ਉਹ ਜਿਹੜਾ ਬੰਦਾ ਉਹਦੇ ਨਾਲ ਨਹੀਂ, ਉਹ ਉਹਦੇ ਨਾਲ ਨਹੀਂ। ਅੱਜ ਜਦੋਂ ਸਾਰੇ ਲੀਡਰ ਇੱਥੋਂ ਇਕੱਠੇ ਹੋ ਕੇ ਨਿਕਲਣਗੇ, ਲੋਕ ਦੇਖ ਲੈਣਗੇ ਕਿ ਅਸੀਂ ਸਾਰੇ ਇਕਜੁੱਟ ਆ।
ਤੇ ਬਦਲਾਅ ਤੋਂ ਲੋਕ ਕਿਉਂ ਅੱਕ ਗਏ ਆ ਜੀ? ਜਿਵੇਂ ਤੁਸੀਂ ਪਹਿਲਾਂ ਕਹਿ ਰਹੇ ਸੀ ਵੀ ਭਾਈ ਬਦਲਾਅ ਤੋਂ ਲੋਕ ਅੱਕ ਗਏ ਆ, ਕਿਉਂ ਅੱਕ ਗਏ ਆ ਜੀ?
ਇਹ ਬਦਲਾਵ ਤੋਂ ਲੋਕ ਇਸ ਕਰਕੇ ਅਟਕੇ ਅੱਕ ਗਏ ਕਿਉਂਕਿ ਇਹਨਾਂ ਨੇ ਬਦਲਾਵ ਦੇ ਵਿੱਚ ਕਰਦੇ ਕਰਦੇ ਇਹਨਾਂ ਨੇ ਵਿੱਚ ਸ਼ਬਦ ਬਦਲਾ ਪਾ ਲਿਆ। ਇਹ ਚੁਣੇ ਹੋਏ ਸਰਪੰਚਾਂ ਪੰਚਾਂ ਤੋਂ, ਪਿੰਡ ਦੇ ਮੋਹਤਵਾਰ ਲੋਕਾਂ ਤੋਂ ਬਦਲਾ ਲੈਣ ਲੱਗ ਪਏ। ਇਹ ਬਦਲਾਖੋਰੀ ਦੀ ਰਾਜਨੀਤੀ ਕਰਦੇ, ਪਰਚੇ ਔਰ ਪਰਨੇ ਦੀ ਰਾਜਨੀਤੀ ਤੇ ਉਤਰੇ ਆਏ ਆ। ਕਿਉਂਕਿ ਜਿਹੜੀ ਸਾਡੀ ਇੱਥੋਂ ਦੀ ਮੌਜੂਦਾ ਐਮ ਐਲ ਏ ਹੈ, ਇਹਦੀ ਜਿਹੜੀ ਸਾਰੀ ਟ੍ਰੇਨਿੰਗ ਹੈ ਉਹ ਸਰਦਾਰ ਗੁਰ ਗੁਰਪ੍ਰਤਾਪ ਸਿੰਘ ਵਡਾਲਾ ਤੋਂ ਹੈ, ਔਰ ਜਿੱਦਾਂ ਦੀ ਨੀਤੀ ਗੁਰਪ੍ਰਤਾਪ ਵਡਾਲਾ ਸਾਹਿਬ ਦੀ ਸੀ, ਉਹੀ ਜਿਹੜੀ ਨੀਤੀ ਹੈ ਇਹਨਾਂ ਦੀ ਹੈ। ਇਹ ਪਰਚੇ ਪਰਨੇ ਦੀ ਗੱਲ ਕਰਦੇ ਆ। ਸੋ ਮੈਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਦਾ ਕਿ ਅਮਨ ਸ਼ਾਂਤੀ ਔਰ ਕਾਂਗਰਸ ਪਾਰਟੀ ਜਿਹੜੀ ਸਾਰੇ ਪਾਸਿਓਂ ਚੌਮੁਖੀਆ ਵਿਕਾਸ ਕਰਦੀ ਹੈ, ਹਰ ਵਰਗ ਨੂੰ, ਹਰ ਧਰਮ ਦੇ ਬੰਦੇ ਨੂੰ ਨਾਲ ਲੈ ਕੇ ਚੱਲਦੀ ਹੈ, ਇਹਨਾਂ ਦਾ ਸਾਥ ਦਿਓ।
ਬਦਲਾਅ ਦੇ ਕੀ ਹਾਲਾਤ ਹੈ ਜੀ ਨਕੋਦਰ ਹਲਕੇ 'ਚ?
ਬਲਾਤ ਜੀ, ਤੁਸੀਂ ਮੇਰੇ ਖਿਆਲ ਸਿਮਰਨ ਜੀ ਜਲੰਧਰੋਂ ਆਏ ਹੁਣ, ਤੁਸੀਂ ਸੜਕਾਂ ਦੇਖੀਆਂ ਹੋਣੀਆਂ ਸਾਡੀਆਂ ਹਰੇਕ ਦੀਆਂ। ਸਾਡੀਆਂ ਸੜਕਾਂ ਨੂੰ ਬਣੇ ਹੋਏ ਛੇ ਸਾਲ ਹੋ ਚੁੱਕੇ, ਅੱਜ ਤੱਕ ਕਿਸੇ ਨੇ ਕੋਈ ਸਾਡੀ ਸੜਕ ਨਹੀਂ, ਟੋਏ ਪਏ ਆ, ਖੱਡੇ ਪਏ ਆ, ਸੜਕਾਂ ਦਾ ਬੁਰਾ ਹਾਲ ਆ। ਬਦਲਾਅ ਇੱਥੇ ਕੀ ਦੇਖਣਾ? ਬਦਲਾਅ ਤੇ ਇਹਨਾਂ ਨੇ ਸ਼ੋਅ ਅਪ ਕਰ ਦਿੱਤਾ। ਡਾਕਟਰ ਸਾਹਿਬ ਨੇ ਦੱਸਿਆ ਵੀ ਇਹ ਕੰਧਾਂ ਤੇ ਆਪਦੇ ਪੱਥਰ ਲਾ ਕੇ ਤੇ ਨਿਕਲ ਜਾਂਦੇ ਆ। ਕੋਈ ਸੜਕ ਦਾ ਇੱਕ ਟਰੱਕ ਵੱਟਿਆਂ ਦਾ ਸਟਾ ਦਿੰਦੇ ਆ ਕਿਸੇ ਨਾ ਕਿਸੇ ਸੜਕ ਤੇ, ਉੱਥੇ ਉਦਘਾਟਨ ਕਰਕੇ ਨਿਕਲ ਜਾਂਦੇ, ਮੁੜ ਕੇ ਕੋਈ ਪਿੱਛੇ ਕੋਈ ਸਾਰ ਨਹੀਂ ਲੈਂਦਾ ਕੋਈ ਵੀ।
ਭਾਈ ਸਾਹਿਬ, ਅੱਜ ਜਿਹੜਾ ਇੱਥੇ ਇਕੱਠ ਕੀਤਾ ਹੈ ਤੁਸੀਂ, ਵੱਡੀ ਗਿਣਤੀ ਦੇ ਵਿੱਚ ਕਾਂਗਰਸੀ ਸਮਰਥਕ ਨੇ, ਸੁਨੇਹਾ ਕੀ ਹੈ ਜੀ, ਲੋਕਾਂ 'ਚ ਕੀ ਮੈਸੇਜ ਆਊਗਾ?
ਸੁਨੇਹਾ ਇਹ ਹੈ ਕਿ ਇੱਕ ਤਾਂ ਜਿਹੜੀ ਸਾਰੀ ਲੀਡਰਸ਼ਿਪ ਇਕੱਠੀ ਹੋਈ ਹੈ ਇਸ ਦੋਨੇ ਦੀਆਂ, ਜਿੱਦਾਂ ਦਸ ਬਲਾਕ ਸੰਮਤੀਆਂ, ਇੱਕ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਉੱਗੀ ਆ, ਇਹ ਇਕੱਠੇ ਹੋਏ ਆ। ਇਕੱਠੇ ਇਸ ਕਰਕੇ ਹੋਏ ਕਿ ਸਰਕਾਰ ਦੇ ਖਿਲਾਫ ਸਰਕਾਰ ਦੀਆਂ ਗਲਤ ਨੀਤੀਆਂ, ਤਿੰਨ ਸੌ ਸੱਤ ਦੇ ਝੂਠੇ ਪਰਚੇ ਕਰਾਉਣੇ, ਲੋਕਾਂ ਨੂੰ ਜੇਲ੍ਹਾਂ ਦਿਖਾਉਣੀਆਂ, ਐਕਸੀਡੈਂਟ ਹੋ ਗਿਆ ਤਿੰਨ ਸੌ ਸੱਤ, ਕਿਸੇ ਦੇ ਚਪੇੜ ਮਾਰਤੀ ਤਿੰਨ ਸੌ ਸੱਤ, ਹਰ ਗੱਲ ਦੇ ਉੱਤੇ ਤਿੰਨ ਸੌ ਸੱਤ ਦੇ ਪਰਚੇ ਕਰਾਉਣੇ, ਲੋਕਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇ ਵਾਅਦੇ, ਝੂਠੇ ਵਾਅਦੇ, ਪੈਨਸ਼ਨਾਂ ਵਧਾਉਣਾ, ਇਹ ਮੁੱਦਿਆਂ ਨੂੰ, ਕਿਸਾਨਾਂ ਦੀਆਂ ਗੱਲਾਂ ਜਿਹੜੀਆਂ ਕਿਸਾਨਾਂ ਦਾ ਨੁਕਸਾਨ ਹੋਇਆ, ਉਹ ਚੰਦ ਕਿਸਾਨਾਂ ਨੂੰ ਪੈਸੇ ਦੇ ਕੇ ਬਾਕੀ ਸਾਡੇ ਕੋਲ ਦੀ ਬਈ ਲੰਘਦੀ ਆ, ਕਿਸੇ ਨੂੰ ਮੁਆਵਜ਼ਾ ਨਹੀਂ ਦਿੱਤਾ। ਇਸ ਕਰਕੇ ਲੋਕ ਨਾ ਅੱਜ ਜਿਹੜੇ ਆ ਸਤਾਈ ਦਾ ਮੁੱਢ ਬੰਨਣ ਲੱਗੇ ਆ ਵੀ ਜਿਹੜਾ ਸਤਾਈ ਆ ਰਿਹਾ ਉਹਦਾ ਮੁੱਢ ਹੋਣੀ ਬੰਨਣਾ। ਤੁਸੀਂ ਦੇਖ ਰਹੇ ਆ ਕਿ ਵੱਡੀ ਤਾਦਾਦ ਦੇ ਵਿੱਚ ਕਿਸਾਨ, ਮਜ਼ਦੂਰ ਸਾਰੇ ਅੱਜ ਵੱਡੀ ਤਾਦਾਦ 'ਚ ਇਕੱਠੇ ਹੋਏ ਆ। ਬਾਹਰ ਜਿਹੜਾ ਹੈਗਾ ਮੇਰਾ ਖਿਆਲ ਹੈ ਕਿ ਪੰਜ ਕਿਲੋਮੀਟਰ ਲੰਬਾ ਕਾਫਲਾ ਚੱਲੂਗਾ, ਜਿਹਦੇ ਨਾਲ ਇਸ ਦੋਨੇ ਦੇ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਉੱਗੀ ਆ ਉਹਦੇ ਵਿੱਚ ਬੀਬੀ ਦੀ ਕੀਤੀ ਹੋਈ ਕਾਰਜਕਾਰੀ ਦਾ ਅੱਜ ਨਤੀਜਾ ਸਾਹਮਣੇ ਦਿਖਾਈ ਦਿੰਦਾ ਕਿ ਲੋਕਾਂ ਨੇ ਆਉਣ ਵਾਲੇ ਜਿਹੜੇ ਐਮਐਲਏ ਸਾਹਿਬ ਸਾਡੇ ਕਹਿੰਦੇ ਆ ਕਿ ਸਰਕਾਰ ਆ, ਸਰਕਾਰ ਦਾ ਕੈਂਡੀਡੇਟ ਜਿਤਾਓ। ਸਰਕਾਰ ਤਾਂ ਹੈਗੀ ਅੱਠ ਮਹੀਨੇ ਛੇ ਮਹੀਨੇ ਦੀ, ਮੂਹਰੇ ਚਾਰ ਸਾਲ ਦੀ ਸਰਕਾਰ ਜਿਹੜੀ ਕਾਂਗਰਸ ਦੀ ਆ ਰਹੀ ਆ, ਇਹ ਕੈਂਡੀਡੇਟ ਲੋਕਾਂ ਨੇ ਕਾਂਗਰਸ ਦੇ ਜਿਤਾਉਣੇ ਆ। ਦਹੀਆ ਸਾਹਿਬ ਦੀ ਜਿਹੜੀ ਰਹਿਨੁਮਾਈ ਦੇ ਹੇਠ ਅਗਲੀ ਵਾਰ ਸਤਾਈ ਦੇ ਵਿੱਚ ਇਹਨਾਂ ਨੂੰ ਐਮਐਲਏ ਬਣਾਉਣਾ, ਉਹਦਾ ਮੁੱਢ ਵੱਜਣ ਲੱਗਾ। ਮੇਰਾ ਖਿਆਲ ਹੈ ਕਿ ਆਉਣ ਵਾਲੇ ਸਮੇਂ ਵਿੱਚ ਜਦੋਂ ਸਤਾਈ ਦੀ ਇਲੈਕਸ਼ਨ ਹੋਊਗੀ, ਸਾਡੀ ਬੀਬੀ ਜੀ ਇੰਦਰਜੀਤ ਕੌਰ ਮਾਨ ਜੀ ਦੀ ਜ਼ਮਾਨਤ ਜ਼ਬਤ ਹੋਣੀ ਤੈਅ ਆ, ਜੋ ਜਿਹੜਾ ਕਲਾਂ ਤੇ ਲੱਗੇ ਹੋਏ ਆ ਉਹ।
ਅੱਛਾ, ਪਿੰਡਾਂ ਦੇ ਵਿੱਚ ਜਾ ਰਹੇ ਹੋ, ਲੋਕ ਤੁਹਾਨੂੰ ਕੀ ਕਹਿ ਰਹੇ ਨੇ ਕੰਮਾਂ ਨੂੰ ਲੈ ਕੇ, ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਲੈ ਕੇ ਲੋਕਾਂ ਦੀ ਕੀ ਕੀ ਕਹਿਣਾ ਹੈ ਜੀ?
ਲੋਕਾਂ ਦੇ ਵਿੱਚ ਸਰਕਾਰ ਦੇ ਵਿਰੁੱਧ ਇੱਕ ਲਹਿਰ ਖੜੀ ਹੋਈ ਆ। ਅੱਜ ਅਸੀਂ ਆ ਰਹੇ ਸੀ, ਜਿਵੇਂ ਇਹਨਾਂ ਤੋਂ ਸ਼ੁਰੂ ਕੀਤਾ, ਲੋਕ ਸੜਕਾਂ ਦੇ ਬਾਹਰ ਨਿਕਲ ਕੇ ਆ ਕੇ ਧੰਨਵਾਦ ਕਰਦੇ ਆ, ਹੱਥ ਜੋੜਦੇ ਆ, ਇਸ਼ਾਰੇ ਦਿੰਦੇ ਪੰਜੇ ਦਾ ਵੀ ਪੰਜੇ ਨੂੰ ਵੋਟ ਪਾ ਰਹੇ ਆ। ਇਹ ਸਰਕਾਰ ਦੇ ਖਿਲਾਫ ਇੱਕ ਲਹਿਰ ਚੱਲ ਪਈ ਆ, ਜਿਹੜੀ ਤੁਸੀਂ ਦੇਖਿਓ ਕਿ ਜਦੋਂ ਰਿਜ਼ਲਟ ਆਉਣਾ ਚੌਦਾਂ ਤਰੀਕ ਨੂੰ ਵੋਟਾਂ ਪੈਣ ਤੱਕ ਵੱਡੀ ਲਹਿਰ, ਵੱਡੇ ਮਾਰਜਨ ਨਾਲ ਜਿੱਤਾਂਗੇ ਸਾਰੀਆਂ।
ਸਰਦਾਰ ਸਾਹਿਬ, ਕੀ ਹਾਲਾਤ ਹੈ ਜੀ? ਜੀ ਜੀ ਬਿਲਕੁਲ ਜੀ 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 ਕੀ ਕੀ ਹਾਲਾਤ ਹੈ ਜੀ? ਤੁਸੀਂ ਪ੍ਰਚਾਰ ਕਰ ਰਹੇ ਹੋ ਆਪਣੀ ਪਾਰਟੀ ਦਾ, ਲੋਕਾਂ 'ਚ ਵਿਚਰ ਰਹੇ ਹੋ, ਲੋਕ ਕੀ ਕਹਿੰਦੇ ਨੇ ਜੀ?
ਲੋਕ ਜਿਹੜੇ ਹਾਲਾਤ ਆ ਤੁਹਾਨੂੰ ਸਾਰੇ ਜਾਣੂ ਹੋ ਤੁਸੀਂ ਸਾਡੇ ਤੋਂ ਵੀ ਵੱਧ। ਲੋਕ ਜਿਹੜੇ ਆ ਉਹ ਇਹੀ ਹੁੰਗਾਰਾ ਦੇ ਰਹੇ ਆ ਕਿ ਜਿਹੜੀ ਇਹ ਬਦਲਾਅ ਦੇ ਨਾਂ ਦੇ ਉੱਤੇ ਸਰਕਾਰ ਆਈ ਸੀ, ਇਹ ਬਦਲਾਅ ਛੱਡ ਕੇ ਬਦਲੇ ਦੀ ਨੀਤੀ ਤੇ ਅਪਣਾ ਗਈ ਆ। ਪੰਚਾਂ ਸਰਪੰਚਾਂ ਔਰ ਗਰੀਬ ਗੁਰਬਿਆਂ ਨੂੰ ਧਮਕਾਇਆ ਕੇ ਇਹ ਵੋਟਾਂ ਲੈਣੀਆਂ ਚਾਹੁੰਦੀ ਆ। ਕਿਸੇ ਦੇ ਬਹੁਤਿਆਂ ਹਲਕਿਆਂ ਦੇ ਵਿੱਚ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਦੇਖਿਆ ਵੀ ਇਹ ਕਾਗਜ਼ ਖੋਹਣ ਡਈ ਆ। ਇਹ ਜਿਹੜਾ ਇਹਨਾਂ ਨੇ ਦੱਸਿਆ ਸੀ ਕਿ ਅਸੀਂ ਸੱਤਰ ਸਾਲ ਦੇ ਵਿੱਚ ਜਿਹੜੇ ਕੰਮ ਨਹੀਂ ਹੋਏ ਉਹ ਕੰਮ ਅਸੀਂ ਕਰਾਂਗੇ, ਵਾਕਿਆ ਹੀ ਜਿਹੜੇ ਕੰਮ ਸੱਤਰ ਸਾਲਾਂ ਦੇ ਵਿੱਚ ਨਹੀਂ ਸੀ ਹੋਏ ਉਹ ਕੰਮ ਇਹਨਾਂ ਨੇ ਕੀਤੇ ਆ। ਜਿਵੇਂ ਕਿ ਪੰਜਾਬ ਦੇ ਸਿਰ ਚਾਰ ਪੰਜ ਗੁਣਾ ਕਰਜ਼ਾ ਕਰ ਦੇਣਾ, ਥਾਂ ਥਾਂ ਤੇ ਲੁੱਟਾਂ ਖੋਹਾਂ, ਟਰਾਲੀਆਂ ਦੱਬ ਕੇ ਇੱਕ ਟਰਾਲੀ ਤੋਂ ਚਾਰ ਚਾਰ ਟਰਾਲੀਆਂ ਪੈਦਾ ਕਰਨ ਦੀ ਇਹਨਾਂ ਨੇ ਤਕਨੀਕ ਇੱਕ ਨਵੀਂ ਪੈਦਾ ਕੀਤੀ ਆ। ਇਸੇ ਤਰ੍ਹਾਂ ਪਰਾਲੀ ਜਿਹੜੀ ਸੀਗੀ ਉਹ ਗਾਲਣ ਦਾ ਕਹਿੰਦੇ ਸੀਗੇ, ਉਹ ਵੀ ਚੁਟਕੀ ਮਾਰ ਕੇ ਪਰਾਲੀ ਗਾਲਣੀ ਸ਼ੁਰੂ ਕਰਤੀ ਆ। ਤੇ ਸਾਰੀਆਂ ਹੀ ਫਸਲਾਂ ਦੇ ਉੱਤੇ ਜਿਹੜੇ ਇਹਨਾਂ ਨੇ ਐਮਐਸਪੀ ਦੇਣੀ ਸੀਗੀ, ਲੋਕ ਬਹੁਤ ਖੁਸ਼ਹਾਲ ਆ। ਉਹ ਖੁਸ਼ਹਾਲੀ ਦਾ ਕਰਕੇ ਅੱਜ ਕਾਂਗਰਸ ਦਾ ਸਮਰਥਨ ਦੇ ਰਹੇ ਆ, ਕਿਉਂਕਿ ਕਹਿੰਦੇ ਇਹਨਾਂ ਨੇ ਜਿਹੜੀ ਖੁਸ਼ਹਾਲੀ ਕਰਨੀ ਸੀ ਉਹ ਸਾਡੇ ਕੋਲ ਹੁਣ ਝੱਲੀ ਨਹੀਂ ਜਾ ਰਹੀ ਵੀ ਇੰਨੇ ਪੈਸੇ ਅਸੀਂ ਕਿੱਥੇ ਰੱਖਾਂਗੇ। ਉਹ ਆਪ ਮੁਹਾਰੇ ਹੋ ਕੇ ਅੱਜ ਸਾਡਾ ਸਾਥ ਦੇ ਰਹੇ ਆ।
ਇਹ ਦੋ ਹਜ਼ਾਰ ਸਤਾਈ ਦੀ ਪਿੰਡਾਂ ਵਾਲਿਆਂ ਨੇ ਤਿਆਰੀ ਕਰ ਲਈ ਹੈ ਜੀ?
ਮੈਂ ਕਿਹਾ ਜੀ ਦੋ ਹਜ਼ਾਰ ਸਤਾਈ ਦੀ ਵੀ ਤਿਆਰੀ ਕਰ ਲਈ ਆ ਤੇ ਬੱਤੀ ਦੀ ਵੀ ਤਿਆਰੀ ਕਰ ਲਈ ਆ ਜੀ।
ਉਹ ਕਿਵੇਂ ਜੀ?
ਜਿਹੜੀ ਮੋਦੀ ਸਰਕਾਰ ਆ, ਇਹ ਮੋਦੀ ਤੇ ਆਮ ਪਾਰਟੀ ਜਿਹੜੀ ਆ, ਇਹ ਦੋ ਵੱਖ-ਵੱਖ ਨਾਂ ਆ, ਪਰ ਨੀਤੀਆਂ ਇਹਨਾਂ ਦੀਆਂ ਇੱਕੋ ਹੀ ਆ। ਕਿਸਾਨ ਤੇ ਮਜ਼ਦੂਰ ਮਾਰੋ ਨੀਤੀ ਇਹਨਾਂ ਦੀ ਹੈਗੀ ਆ। ਉਹ ਦੋਨਾਂ ਦਾ ਹੀ ਇਹ ਤਖਤਾ ਪਲਟ ਪੰਜਾਬ ਤੋਂ ਹੋਏਗਾ। ਔਰ ਪੰਜਾਬ ਸ਼ੁਰੂ ਤੋਂ ਜੁਝਾਰੂ ਕੌਮ ਆ, ਇੱਥੇ ਚਾਹੇ ਕੋਈ ਵੀ ਵਰਗ ਆ, ਕਿਸੇ ਵੀ ਧਰਮ ਦਾ ਹੋਵੇ, ਉਹ ਤੁਹਾਨੂੰ ਪਹਿਲਾਂ ਵੀ ਜਦੋਂ ਵੀ ਕ੍ਰਾਂਤੀ ਸ਼ੁਰੂ ਹੋਈ ਆ ਉਹ ਪੰਜਾਬ ਤੋਂ ਹੁੰਦੀ ਆ। ਤੇ ਇਹ ਕ੍ਰਾਂਤੀ ਦਾ ਆਗਾਜ਼ ਪੰਜਾਬ ਬਿਲਕੁਲ ਜੀ।
ਇਹ ਬਦਲਾਅ ਵੀ ਪੰਜਾਬ ਵਾਲਿਆਂ ਨੇ ਲਿਆਂਦਾ ਜੀ, ਬਾਨਵੇਂ ਸੀਟਾਂ ਜਿਤਾਤੀਆਂ।
ਹੁਣ ਬਦਲਾਅ ਜਿਹੜਾ ਬੋਂਦਲ ਗਿਆ ਜੀ ਤੇ ਹੁਣ ਉਹਨੂੰ ਮੱਤ ਦੇਣ ਦਾ ਸਮਾਂ ਆ ਗਿਆ। ਇਹ ਠਾਠਾ ਮਾਰਦਾ ਇਕੱਠ ਜਿਹੜਾ ਇਹ ਜਲਦ ਹੀ ਜਿਹੜੀ ਬੋਂਦਲੀ ਹੋਈ ਸਰਕਾਰ ਆ ਬਦਲਾਅ ਵਾਲੀ, ਇਹਨੂੰ ਹੁਣ ਮੱਤ ਦਊਗੀ।
ਬਿਲਕੁਲ, ਇੱਥੇ ਨੌਜਵਾਨ ਵੀ ਪਹੁੰਚੇ ਨੇ, ਬਾਈ ਜੀ ਹੁਣਾਂ ਨਾਲ ਗੱਲ ਕਰਦੇ ਹਾਂ। ਬਾਈ ਜੀ, ਇਹ ਇਹ ਤੁਸੀਂ ਇਹ ਜਿਹੜੀ ਦੋ ਹਜ਼ਾਰ ਸਤਾਈ ਦੀ ਤਿਆਰੀ ਕਰ ਲਈ ਹੈ ਜੀ?
ਬਲਾਕ ਸੰਮਤੀ ਇਲੈਕਸ਼ਨ।
ਭਾਜੀ ਸਭ ਤੋਂ ਵੱਡਾ, ਹਾਂਜੀ, ਇਹ ਜਿਹੜਾ ਅੱਜ ਮੁੱਢ ਬੰਨਣ ਜਾ ਰਹੇ ਹਾਂ ਅਸੀਂ ਦੋ ਹਜ਼ਾਰ ਸਤਾਈ ਦਾ, ਜਿਹੜਾ ਸਭ ਤੋਂ ਵੱਡਾ ਬਦਲਾਅ ਆ, ਅਸੀਂ ਨਾ ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਬਣੇ ਆ, ਉਹਨਾਂ ਤੋਂ ਅਸੀਂ ਨਕੋਦਰ ਹਲਕੇ ਵਾਸਤੇ ਪੰਦਰਾਂ ਕਰੋੜ ਰੁਪਈਆ ਲੈ ਕੇ ਆਏ ਸੀ। ਇਹ ਪਹਿਲੀ ਵਾਰੀ ਹੋਇਆ ਆ ਕਿ ਸਰਕਾਰ ਸਾਢੇ ਨੌ ਕਰੋੜ ਰੁਪਈਆ ਪੰਚਾਇਤ ਦੇ ਖਾਤਿਆਂ ਚੋਂ ਵਾਪਸ ਲੈ ਗਈ ਐਮਐਲਏ ਸਾਹਿਬ ਸਾਡੇ।
ਇਹ ਬਦਲਾਵ ਕਦੇ ਸੁਣਿਆ ਤੁਸੀਂ ਵੀ ਕਦੇ ਖਾਤਿਆਂ ਦੇ ਵਿੱਚੋਂ ਪੈਸੇ ਵੀ ਵਾਪਸ ਸਰਕਾਰ ਲੈ ਜਾਵੇ? ਦੇਣੇ ਤਾਂ ਕੀ ਆ, ਵਾਪਸ ਲੈ ਗਏ
ਭਾਈ ਲੋਕੀ ਵੀ ਹੈਰਾਨ ਹੁੰਦੇ ਹੋਣਗੇ, ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਜੀ ਤੁਸੀਂ, ਪੈਸੇ ਪੰਚਾਇਤਾਂ ਚੋਂ ਲਏ ਜਾ ਰਹੇ ਨੇ
ਸਮੇਤ ਵਿਆਜ, ਜਿੰਨਾ ਪੈਸਾ ਪਿਆ ਸੀ ਉਹਦਾ ਸਮੇਤ ਵਿਆਜ ਲੈ ਕੇ ਗਏ ਆ। ਇਹ ਬਦਲਾਵ ਆ ਦੇਣ ਜਿਹੜੇ ਵਿੱਤ ਕਮਿਸ਼ਨ ਦੇ ਪੈਸੇ ਆਏ।
ਇਹ ਉਸ ਟਾਈਮ ਦੇ ਸਰਪੰਚ ਵੀ ਸੀਗੇ,
ਮੈਂ ਸਰਪੰਚ ਸੀ ਪਿਛਲੀ ਟਰਮ ਦੇ ਵਿੱਚ ਮੈਂ, ਤੇ ਜਿਹੜੇ ਹੁਣ ਪੈਸੇ ਵਿੱਤ ਕਮਿਸ਼ਨ ਦੇ ਆ ਰਹੇ ਆ ਉਹਦੇ ਤੇ ਕਹੀ ਜਾਂਦੇ ਆ ਕਿ ਅਸੀਂ ਪੈਸੇ ਦੇ ਰਹੇ ਆ, ਗ੍ਰਾਂਟਾਂ ਦੇ ਰਹੇ
ਹੁਣ ਬਲਾਕ ਸੰਮਤੀ ਲੜਦੇ।
ਬਾਈ ਐ ਤਾਂ ਪਹਿਲਾਂ ਸੁਣਿਆ ਸੀ ਕਿ ਜਿਹੜੀ ਮੌਕੇ ਦੀ ਸਰਕਾਰ ਪਿੰਡਾਂ ਨੂੰ ਗ੍ਰਾਂਟਾਂ ਦਿੰਦੀ ਹੁੰਦੀ ਹੈ, ਤੁਸੀਂ ਮੈਂ ਤੁਹਾਡੇ ਤੋਂ ਪਹਿਲੀ ਵਾਰ ਸੁਣਿਆ ਕਿ ਸਰਕਾਰ ਗ੍ਰਾਂਟਾਂ ਲੈ ਰਹੀ ਹੈ ਜੀ।
ਆ। ਹਾਂਜੀ, ਇਹੀ ਬਦਲਾਵ ਆ ਨਾ, ਇਹੀ ਤਾਂ ਕਦੇ ਹੋਇਆ ਨਹੀਂ ਆਪਣੇ ਪੰਜਾਬ ਦੇ ਵਿੱਚ ਪਹਿਲਾਂ, ਪਹਿਲੀ ਵਾਰੀ ਇਹ ਹੋਇਆ ਨਾ ਗ੍ਰਾਂਟਾਂ ਵਾਪਸ ਜਾ ਰਹੀਆਂ, ਦੇਣੀਆਂ ਤਾਂ ਕੀ ਆ। ਸਾਢੇ ਗਿਆਰਾਂ ਲੱਖ ਰੁਪਈਆ ਰਹੀਮਪੁਰ ਪਿੰਡ ਦਾ ਵਾਪਸ ਗਿਆ, ਸਾਢੇ ਨੌ ਕਰੋੜ ਰੁਪਈਆ ਨਕੋਦਰ ਹਲਕੇ ਦਾ ਗਿਆ, ਹੇਰਾ ਪਿੰਡ ਤੋਂ ਗਿਆ ਵੀਹ ਲੱਖ ਰੁਪਈਆ ਵਾਪਸ,
ਵੀਹ ਲੱਖ ਰੁਪਈਆ, ਵੀਹ ਲੱਖ ਰੁਪਈਆ ਮੇਰਾ ਆਪਣਾ ਹੀਰਾ ਸਾਰੇ ਗਏ।
ਸੋਲਾਂ ਲੱਖ ਰੁਪਏ ਮੱਲੀਆਂ ਕਲਾਂ ਚੋਂ ਗਿਆ ਜੀ, ਸੋਲਾਂ ਲੱਖ ਰੁਪਏ ਮੱਲੀਆਂ ਕਲਾਂ ਚੋਂ ਵਾਪਸ ਗਿਆ ਜੀ।
ਸੋਲਾਂ ਲੱਖ ਵਾਪਸ ਗਿਆ।
ਮੈਂ ਮੱਲੀਆਂ ਕਲਾਂ ਦਾ ਸਾਬਕਾ ਸਰਪੰਚ ਹਾਂ ਜੀ।
ਦੇਣਾ ਤਾਂ ਕੀ ਆ।
ਮੇਰੀ ਵਾਈਫ ਇਹ ਬਲਾਕ ਸੰਮਤੀ ਦੇ ਖੜੇ ਆ ਹੁਣ, ਇਹ ਜ਼ੋਨ ਨੰਬਰ ਸੋਲਾਂ ਤੋਂ ਖੜੇ ਆ। ਅਸੀਂ ਇਹਨਾਂ ਨੂੰ ਬਦਲਾਅ ਦਾ ਰੂਪ ਵੋਟਾਂ ਪਾ ਕੇ ਇਹਨਾਂ ਨੂੰ ਦੱਸਾਂਗੇ ਕੀ ਕਿੱਦਾਂ ਦਾ ਬਦਲਾਅ ਆ। ਘੱਟੋ ਘੱਟ ਜਿਹੜਾ ਮੱਲੀਆਂ ਜ਼ੋਨ ਆ ਨਾ, ਅਸੀਂ ਹਜ਼ਾਰ ਵੋਟ ਤੋਂ ਉੱਤੇ ਲੀਡ ਦਵਾਂਗੇ ਮੁਖਤਿਆਰ ਭਾਈ ਨੂੰ ਤੇ ਅਸੀਂ ਆਪਣੀ ਲੀਡ ਲਵਾਂਗੇ। ਇਹਨਾਂ ਨੂੰ ਦੱਸਾਂਗੇ ਵੀ ਕੀ ਕਿਹੜੇ ਭਾਅ ਵਿਕਦੀ ਹੈ ਇਹਨਾਂ ਦੀ। ਇਹਨਾਂ ਨੇ ਜੋ ਸਾਡੇ ਨਾਲ ਪਿੰਡਾਂ ਦੇ ਵਿੱਚ ਵਿਤਕਰੇ ਕੀਤੇ ਆ, ਜਿੰਨੇ ਸਾਡੇ ਪੈਸੇ ਲੈ ਕੇ ਵਾਪਸ, ਕੋਈ ਡਿਵੈਲਪਮੈਂਟ ਨਹੀਂ ਕੋਈ ਇਹਨਾਂ ਦੀ ਹੋਤੀ।
ਉਹ ਭਾਈ ਸਾਹਿਬ, ਤੁਸੀਂ ਵਿਤਕਰੇ ਦਾ ਵਿਤਕਰੇ ਦੀ ਵਿਤਕਰੇ ਦੀ ਗੱਲ ਕਰ ਰਹੇ ਹੋ। ਆਮ ਆਦਮੀ ਪਾਰਟੀ ਵੱਲੋਂ ਇਹ ਕਿਹਾ ਜਾ ਰਿਹਾ ਭਾਈ ਅਸੀਂ ਬਦਲੇਖੋਰੀ ਦੀ ਰਾਜਨੀਤੀ ਨਹੀਂ ਕਰਦੇ, ਅਸੀਂ ਪਾਰਦਰਸ਼ਤਾ ਨਾਲ ਕੰਮ ਕਰਦੇ ਹਾਂ ਜੀ।
ਉਹ ਉਹ ਤਾਂ ਤੁਸੀਂ ਪਿੰਡਾਂ ਵਿੱਚ ਵੜ ਕੇ ਦੇਖੋ ਨਾ, ਇਕੱਲੇ ਇਕੱਲੇ ਜਿਹੜੇ ਅਫਸਰਾਂ ਨੂੰ ਦਬਕੇ ਮਾਰਦੇ ਆ, ਡੀਪੋ ਵਾਲਿਆਂ ਨੂੰ ਦਬਕੇ ਮਾਰਦੇ, ਦੂਜੇ ਤੀਜੇ ਕਹਿੰਦੇ ਵੀ ਇਹਨਾਂ ਨੂੰ ਵੋਟਾਂ ਨਹੀਂ ਪੈਣੀਆਂ ਚਾਹੀਦੀਆਂ, ਆਹ ਬੰਦਾ ਪਰਸਨਲ ਤੌਰ ਤੇ ਕਹਿਣ ਦੇ ਵੀ ਆਹ ਬੰਦਾ ਹਾਰਨਾ ਚਾਹੀਦਾ ਆ, ਇਹਨਾਂ ਨੂੰ ਹਰਾਓ। ਤੇ ਇਹ ਇਹ ਬਦਲਾਅ ਹੀ ਤੁਸੀਂ ਦੇਖਦੇ ਆ ਫੇਰ ਹੋਰ ਇਹ ਕੀ ਆ ਦੱਸੋ ਭਲਾ? ਸਰਕਾਰ ਦਾ ਕੋਈ ਮਤਲਬ ਹੈ ਨਹੀਂਗਾ ਵੀ ਹਾਂ ਵੀ ਇਹ ਪਾਰਦਰਸ਼ੀ ਵੋਟਾਂ ਹੁੰਦੀਆਂ ਸੀਗੀਆਂ ਪੰਚਾਇਤੀ ਇਲੈਕਸ਼ਨ ਤੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ, ਇਹਦੇ ਵਿੱਚ ਵੀ ਇੱਥੇ ਆਣ ਕੇ ਜਿਹੜੇ ਐਮਐਲਏ ਸਾਹਿਬ ਆ ਉਹ ਆਣ ਕੇ ਇਨਵੋਲਵਮੈਂਟ ਕਰਦੇ ਆ, ਆਪਦੀ ਪੂਰੀ ਦਖਲਅੰਦਾਜ਼ੀ ਹੋ ਰਹੀ ਹੈ ਜੀ।
ਦਖਲਅੰਦਾਜ਼ੀ ਹੋ ਰਹੀ ਹੈ।
ਤੇ ਬਾਕੀ ਆ ਸਤਾਰਾਂ ਤਰੀਕ ਨੂੰ ਪਤਾ ਲੱਗ ਜੂਗਾ ਜੀ ਇਹਨਾਂ ਨੂੰ ਵੀ ਕੀ ਭਾ ਹੁੰਦਾ ਕੀ ਨਹੀਂ ਹੁੰਦਾ।
ਇਹ ਦਖਲ ਅੰਦਾਜ਼ੀ ਦਾ ਲੋਕ ਫਿਰ ਜਵਾਬ ਦੇਣਗੇ ਜੀ ਸਤਾਰਾਂ ਤਰੀਕ ਨੂੰ।
ਬਿਲਕੁਲ ਬਿਲਕੁਲ ਦੇਣਗੇ ਜੀ, ਬਿਲਕੁਲ ਦੇਣਗੇ ਜੀ। ਆ ਇੰਨੀ ਪਬਲਿਕ ਆ, ਇਹ ਕਾਹਦੇ ਵਾਸਤੇ ਆ? ਜਵਾਬ ਦੇਣ ਨੂੰ ਹੀ ਬੈਠੀ ਆ ਜੀ, ਸਰਕਾਰ ਦੇ ਵਿਰੁੱਧ ਆ ਇਹ, ਨਹੀਂ ਤੇ ਸਰਕਾਰਾਂ ਦੇ ਵਿਰੁੱਧ ਕੋਈ ਬੰਦਾ ਅੰਦਰੋਂ ਬਾਹਰ ਨਹੀਂ ਨਿਕਲਦਾ ਹੁੰਦਾ।
ਇਹ ਸਰਕਾਰ ਦੇ ਵਿਰੁੱਧ ਹੀ ਆਈ ਆ ਜੀ।
ਤੇ ਇੱਥੇ ਤੁਸੀਂ ਦੇਖੋ ਕੀ ਹਾਲ ਹੈ, ਹਜੂਮ ਆਇਆ ਪਿਆ ਇੱਥੇ ਕਾਂਗਰਸ ਪਾਰਟੀ ਦਾ।
ਬਿਲਕੁਲ, ਇਹ ਸਰਪੰਚ ਸਾਹਿਬ ਇੰਨਾ ਇਕੱਠ ਤੁਸੀਂ ਕਿਵੇਂ ਕਰ ਲਿਆ ਜੀ? ਉਹ ਭਾਈ ਸਾਹਿਬ ਹੁਣਾਂ ਦੀ ਮੈਂ ਗੱਲ ਦੁਹਰਾ ਰਿਹਾ ਵੀ ਭਾਈ ਸਰਕਾਰਾਂ ਦਾ ਤਾਂ ਕਹਿੰਦੇ ਦਬਦਬਾ ਹੁੰਦਾ, ਤੁਸੀਂ ਲੋਕ ਬੜੇ ਇਕੱਠੇ ਕਰ ਲਏ ਜੀ।
ਲੋਕ ਨਹੀਂ ਦਬਦੇ ਜੀ ਸਰਕਾਰਾਂ ਤੋਂ, ਇੱਦਾਂ ਦੀਆਂ ਸਰਕਾਰਾਂ ਤੋਂ ਦਬਦੇ ਨਹੀਂ ਗੇ ਲੋਕ, ਆਪ ਮੁਹਾਰੇ ਲੋਕ ਆਉਂਦੇ ਆ। ਇਹ ਗਲਤ ਫਹਿਮੀਆਂ ਨੇ ਦੂਰ ਕਰਨ ਨੂੰ ਲੋਕੀ ਇਕੱਠ ਕਰ ਰਹੇ ਆ। ਮੈਂ ਇੱਕ ਤੁਹਾਨੂੰ ਇੱਕ ਇਸ ਆਹ ਉੱਗੀ ਪਿੰਡ ਸਾਡਾ ਜਿਹੜਾ ਆ, ਮੇਰੇ ਦੋਨਾਂ ਹਲਕੇ ਦਾ ਸਭ ਤੋਂ ਵੱਡਾ ਪਿੰਡ ਆ। ਇੱਥੇ ਕੁਛ ਕੁਛ ਸਮਾਂ ਪਹਿਲੋਂ ਕੁਛ ਸਮਾਂ ਪਹਿਲਾਂ ਬੀਬਾ ਜੀ ਨੇ ਸਾਡੇ ਮੋਹਤਵਾਰ ਬੰਦੇ, ਸਾਡਾ ਬਲਾਕ ਪ੍ਰਧਾਨ ਵੀ ਵਿੱਚ ਸੀਗੇ, ਸਰਪੰਚ, ਸਾਬਕਾ ਸਰਪੰਚ ਇਸ ਪਿੰਡ ਜਵਾਹਰ ਲਾਲ ਜੀ ਸਾਡੇ ਸਾਬਕਾ ਸਰਪੰਚ ਇੱਥੋਂ ਉੱਗੀ ਪਿੰਡ ਤੋਂ।
ਜਵਾਹਰ ਭਾਜੀ
ਮੇਰੇ ਖਿਆਲ ਇਹਨਾਂ ਦੇ ਪੰਜ ਪੰਜ ਛੇ ਕੋਲਡ ਸਟੋਰ ਆ ਇਹਨਾਂ ਦੇ, ਔਰ ਦੂਸਰੇ ਜਿਹੜੇ ਬਾਕੀ ਇਹਦੇ ਹੋਰ ਵੀ ਇਹਨਾਂ ਦੇ ਕਿਸੇ ਦੋ ਕੋਲਡ ਸਟੋਰ, ਕਿਸੇ ਚਾਰ ਸਟੋਰ, ਮਤਲਬ ਸਾਰੇ ਚੰਗੇ ਵਿਅਕਤੀ ਜਿਹੜੇ ਮਤਲਬ ਮੋਹਤਵਾਰ ਬੰਦੇ ਇਲਾਕੇ ਦੇ ਹੁੰਦੇ ਆ, ਉਹਨਾਂ ਦੇ ਉੱਤੇ ਚੋਰੀ ਦਾ ਪਰਚਾ ਕਰਵਾਇਆ ਇੱਕ ਚੌਂਕੀ ਚੌਂਕੀ ਦੇ ਲੱਗੇ ਸੱਤਰ ਹਜ਼ਾਰ ਰੁਪਏ ਪੰਚਾਇਤੀ ਜ਼ਮੀਨ ਖਾਲੀ। ਦੱਸੋ ਮਾੜਾ ਜਵਾਹਰ ਲਈ ਦੱਸੋ।
ਜੀ ਤੁਸੀਂ ਸਾਬਕਾ ਸਰਪੰਚ ਹੋ ਜੀ?
ਹਾਂਜੀ ਹਾਂਜੀ, ਉੱਗੀ ਦੇ ਜੀ।
ਕਿਹੜੇ ਪਿੰਡ ਦੇ? ਕੀ ਹੋ ਗਿਆ ਜੀ ਤੁਹਾਡੇ ਨਾਲ?
ਸਾਡੇ ਨਾਲ ਵੀ ਬਹੁਤ ਧੱਕਾ ਹੋਇਆ ਜੀ, ਇਹਨਾਂ ਨੇ ਅੱਠ ਨੌ ਜਣਿਆਂ ਦੇ ਪੰਚਾਇਤ ਦੇ ਮੈਂਬਰਾਂ ਤੇ ਵੀ ਪਰਚਾ ਕਰਾਇਆ।
ਉਹ ਕਿਉਂ ਜੀ?
ਉਹ ਇੱਕ ਹਰੀਮਪੁਰ ਦਾ ਸਰਪੰਚ ਹੈ, ਆਮ ਆਦਮੀ ਦਾ ਹੈਗਾ ਸਪੋਰਟਰ, ਉਹਦੀ ਸਪੋਰਟ ਕਰਨ ਵਾਸਤੇ ਸਾਡੇ ਜਿਹੜੀ ਨਜਾਇਜ਼ ਧੱਕਾ ਕਰਦੇ ਸੀ ਜ਼ਮੀਨ ਤੇ, ਉੱਤੇ ਇਹਨਾਂ ਨੇ ਉਹਦੇ ਖਿਲਾਫ ਪਰਚਾ ਕਰਾਇਆ।
ਉਹ ਕਹਿੰਦੇ ਪਰਚਿਆਂ ਵਾਲੀ ਰਾਜਨੀਤੀ ਤਾਂ ਕਾਂਗਰਸੀ ਅਕਾਲੀ ਕਰਦੇ ਸੀ, ਅਸੀਂ ਨਹੀਂ ਕਰਦੇ ਜੀ। ਉਹ ਕਹਿੰਦੇ ਆਮ ਆਦਮੀ ਪਾਰਟੀ ਵਾਲੇ ਕਹਿੰਦੇ।
ਨਹੀਂ ਜੀ, ਸਭ ਤੋਂ ਵੱਡੀ ਤਾਂ ਆਮ ਆਦਮੀ ਵਾਲੇ ਕਰਦੇ ਜੀ ਪਰਚਿਆਂ ਦੀ ਰਾਜਨੀਤੀ, ਇਹ ਵੀ ਕਰਦੇ ਬਸ ਰੋਪਾ ਪਾ ਲਓ ਤਾਂ ਠੀਕ ਆ, ਜੇ ਪਰਚਾ ਕਰਾਉਣੀ ਤਾਂ ਪਰਚਾ ਕਰਾ ਲਓ।
ਜਿਹਦੇ ਪੰਜ ਕੋਲਡ ਸਟੋਰ ਆ, ਜਿਹਦੇ ਚਾਰ ਕੋਲਡ ਸਟੋਰ ਆ,
ਹਾਂਜੀ।
ਹਾਂਜੀ,
ਚੋਰੀ ਦਾ ਪਰਚਾ। ਜਿਹਦਾ ਪੰਜ ਕੋਲਡ ਸਟੋਰ ਆ, ਇਹਨਾਂ ਦੇ ਪੰਜ ਕੋਲਡ ਸਟੋਰ ਆ, ਕਿਸੇ ਦੇ ਦੋ ਕੋਲਡ ਸਟੋਰ ਆ, ਵੀਹ ਹਜ਼ਾਰ ਚੋਰੀ ਦਾ ਪਰਚਾ ਦੇ ਦਿੱਤਾ ਉਹਨਾਂ ਤੇ। ਦੱਸੋ ਇਹ ਧਨਾਟ ਸੱਤਰ ਹਜ਼ਾਰ ਦਾ, ਸੱਤਰ ਹਜ਼ਾਰ ਦਾ, ਸੱਤਰ ਹਜ਼ਾਰ ਦਾ ਚੋਰੀ ਦਾ ਪਰਚਾ ਦੇ ਦਿੱਤਾ।
ਧਨਾੜ ਬੰਦੇ ਇਹਨਾਂ ਨੇ ਸੱਤਰ ਹਜ਼ਾਰ ਚੋਰੀ ਦਾ ਪਰਚਾ ਦੇ ਦਿੱਤਾ ਇਹਨਾਂ ਨੇ। ਇਹ ਉਹਦੀ ਆਵਾਜ਼ ਚੁੱਕਦੇ ਸੀ।
ਇੱਕ ਪਾਸੇ ਤਾਂ ਇਹ ਕਹਿੰਦੇ ਆ ਕਿ ਅਸੀਂ ਪੰਚਾਇਤੀ ਜ਼ਮੀਨਾਂ ਛਡਾਉਂਦੇ ਆ, ਇਹ ਛਡਾਉਣ ਹੀ ਗਏ ਸੀ ਪੰਚਾਇਤੀ ਜ਼ਮੀਨ। ਸਾਡੇ ਰਹੀਮਪੁਰ ਪਿੰਡ ਦਾ ਮੌਜੂਦਾ ਸਰਪੰਚ ਆ, ਉਹ ਕਬਜ਼ਾ ਕਰ ਰਿਹਾ ਸੀ। ਇਹ ਸਾਰੇ ਇਕੱਠੇ ਹੋ ਕੇ ਮੋਹਤਬਾਰ ਪਿੰਡ ਦੇ ਉਹਨੂੰ ਹਟਾਉਣ ਗਏ ਤੇ ਇਹਨਾਂ ਤੇ ਹੀ ਉਲਟਾ ਚੋਰੀ ਦਾ ਪਰਚਾ ਦੇ ਦਿੱਤਾ। ਇਹ
ਇਹ ਸੱਤਰ ਪਝੱਤਰ ਸਾਲਾਂ 'ਚ ਪਹਿਲਾਂ ਇਸ ਤਰੀਕੇ ਨਾਲ ਨਜਾਇਜ਼ ਪਰਚੇ ਹੁੰਦੇ ਸੁਣੇ ਸੀ ਤੁਸੀਂ?
ਨਾ ਜੀ, ਇਹ ਇਹੀ ਬਦਲਾਵ ਆ ਨਾ, ਇਹੀ ਬਦਲਾਵ ਆ। ਇਹ ਆਪਣਾ ਸੱਭਿਆਚਾਰ ਥੋੜੀ ਆ ਪੰਜਾਬ ਦਾ ਇਹ।
ਇੱਥੇ ਤਾਂ ਐਕਸੀਡੈਂਟ ਕੇਸ ਤਿੰਨ ਸੌ ਸੱਤ
ਮੈਂ ਭਾਜੀ ਪਿੰਡ ਢੱਡੇ ਢੱਡੇ ਲੈਣੇ ਤੋਂ ਵਸਨੀਕ ਆ।
ਇਹਨਾਂ ਦੇ ਤਿੰਨ ਸੌ ਸੱਤ ਦਾ ਪਰਚਾ ਹੋਇਆ।
ਮੈਂ ਆਪਦੇ ਘਰੇ ਸੀ, ਦੋ ਭਰਾਵਾਂ ਦਾ ਝਗੜਾ ਹੋਇਆ, ਸਰਪੰਚ ਨਹੀਂ ਆਮ ਆਦਮੀ ਪਾਰਟੀ ਦੀ ਆ, ਤਿੰਨ ਸੌ ਤੇਈ ਦੀ ਐਮ ਐਲ ਆਰ ਕੱਟ ਹੋਈ ਆ, ਚੌਵੀ ਵੀਹ ਨਹੀਂ ਬਣਦੀ, ਤੇ ਮੇਰਾ ਪਤਾ ਲੈਣ ਗਿਆ ਤਾਂ ਤਿੰਨ ਸੌ ਸੱਤ ਦੀ ਐਫ ਆਈ ਆਰ ਦਰਜ ਕਰਕੇ ਹਸਪੀਟਲ ਨਕੋਦਰ ਤੋਂ ਚੁੱਕ ਕੇ ਮੈਨੂੰ ਜੇਲ੍ਹ ਭੇਜਿਆ ਗਿਆ।
ਲੜਾਈ ਦੇ ਵਿੱਚ ਵੀ ਨਹੀਂ
ਐਸਐਸਪੀ ਸਾਹਿਬ ਦੇ ਇਨਕੁਆਰੀ ਮਗਰੋਂ ਪਾਈ ਗਈ ਆ, ਐਸਐਸਪੀ ਸਾਹਿਬ ਨੇ ਇਨਕੁਆਰੀ ਮਾਰਕ ਹੀ ਨਹੀਂ ਕੀਤੀ ਕਿਸੇ ਨੂੰ। ਹੁਣ ਪਤਾ ਕੀਤਾ ਉਹਨਾਂ ਨੰਬਰ ਤੱਕ ਨਹੀਂ ਲਾਇਆ। ਤੀਹ ਤੋਂ ਪੈਂਤੀ ਬੰਦੇ ਡਾਕਟਰ ਦਾਹੀਆ ਸਾਹਿਬ, ਮੁਖਤਿਆਰ ਭਾਜੀ, ਹੈਪੀ ਭਾਜੀ ਸਾਰੇ ਨਾਲ ਗਏ ਆ। ਐਸਐਸਪੀ ਸਾਹਿਬ ਨੇ ਵੀ ਇਨਕੁਆਰੀ ਮਾਰਕ ਹੀ ਨਹੀਂ ਕੀਤੀ ਕਿਸੇ ਨੂੰ। ਇਸ ਤੋਂ ਵੱਡੀ ਧੱਕੇਸ਼ਾਹੀ ਹੋਰ ਕੀ ਆ ਬੀਬੀ ਕਰ ਰਹੀ?
ਬਈ ਇੰਨਾ ਧੱਕਾ ਹੋ ਰਿਹਾ, ਲੋਕ ਤਾਂ ਕਹਿੰਦੇ ਭਾਈ ਇਹ ਧੱਕਾ ਨਹੀਂ ਕਰਦੇ ਜੀ।
ਭਾਜੀ ਮੈਂ ਕਿਹਾ ਧੱਕਾ ਤੁਹਾਡੇ ਸਾਹਮਣੇ ਆ, ਤਿੰਨ ਸੌ ਤੇਈ ਦੀ ਐਮ ਐਲ ਆਰ, ਘਰੇ ਬੈਠਾ ਮੈਂ, ਪਤਾ ਲੈਣ ਗਿਆ ਵਾਂ, ਮਗਰ ਤਿੰਨ ਸੌ ਸੱਤ ਦੀ ਐਫ ਆਈ ਆਰ ਮੇਰੇ ਤੇ ਇੱਕ ਸੌ ਚੁਰੰਜਾ ਦਰਜ ਹੋਈ ਆ ਤੇ ਇਨਕੁਆਰੀ ਐਸਐਸਪੀ ਮਾਰਕ ਨਹੀਂ ਕਰ ਰਿਹਾ।
ਇੱਥੇ ਮੇਰੇ ਸੁਖਦੇਵ ਸਿੰਘ ਹੁਣੀ, ਸੁਖਦੇਵ ਸਿੰਘ
ਇਸ ਤੋਂ ਪਰੇ ਧੱਕਾ ਹੋਰ ਕੀ ਕਰ ਰਹੀ ਆ ਬੀਬੀ? ਇਸ ਤੋਂ ਪਰੇ ਕੀ ਆ? ਇਹ ਬਦਲਾਅ ਆ ਜੀ ਸਾਡੇ ਪਰਚੇ ਕਰਾਉਣ ਦਾ। ਕੀ ਆ ਇੱਕ ਸਿਰਫ ਇਸੇ ਗੱਲੋਂ ਵੀ ਇਹ ਕਾਂਗਰਸ ਪਾਰਟੀ ਨੂੰ ਲੀਡ ਕਰਦਾ ਕਿਸੇ ਗੱਲ 'ਚ।
ਭਾਜੀ, ਇਹਨਾਂ ਦਾ ਬੇਟਾ ਇਹਨਾਂ ਦਾ ਬੇਟਾ ਸਰਦਾਰ ਸੁਖਦੇਵ ਸਿੰਘ ਜੀ ਨੂਰਪੁਰ ਚੱਠਾ ਤੋਂ ਆ। ਇਹਨਾਂ ਦਾ ਬੇਟਾ ਟਰੈਕਟਰ ਤੇ ਨੂਰਮਹਿਲ ਤੋਂ ਆ ਰਿਹਾ ਰਾਤ ਨੂੰ, ਆਪਦੀ ਮਤਲਬ ਕੱਦੂ ਕਰਕੇ ਪਿੱਛੇ ਰੋਟਾਵੀਟਰ ਪਾਇਆ ਸੀ, ਕੱਦੂ ਵਾਪਸ ਆ ਰਿਹਾ ਸੀਗਾ। ਕੋਈ ਸਕੂਟਰੀ ਵਾਲਾ ਬੰਦਾ ਉਹਦੇ ਵਿੱਚ ਵੱਜਾ ਕਿਹੜੇ ਤਰੀਕੇ ਪਿੱਛੋਂ ਇਹ ਦੱਸਣਗੇ ਚੰਗੀ ਤਰ੍ਹਾਂ।
ਪਿੱਛੋਂ
ਤੇ
ਕੀ ਹੋਇਆ ਸਰਦਾਰ ਸਾਹਿਬ?
ਇਹ ਸਾਡੇ ਮੇਰਾ ਲੜਕਾ ਉੱਥੋਂ ਆ ਰਿਹਾ ਸੀ ਪਿਸ਼ਾਬ ਕਰਨ ਨੂੰ, ਨੂਰ ਮਹਿਲ ਜਿੱਥੇ ਹੈ ਨਾ ਗੁਰਦੁਆਰਾ, ਉਹਦੇ ਲਾਗੇ ਉਹ ਪਿਸ਼ਾਬ ਕਰਨ ਨੂੰ ਖੜਾ ਹੋਇਆ, ਪਿੱਛੋਂ ਸਕੂਟਰੀ 'ਚ ਬੰਦਾ ਆਣ ਕੇ ਵਾ- ਟਰੈਕਟਰ ਦੇ ਵਿੱਚ ਸਕੂਟਰੀ ਵਾਲਾ ਬੰਦਾ ਵੱਜਾ ਪਿੱਛੋਂ ਹਲਾਂ ਦੇ ਵਿੱਚ, ਉਹ ਹਲਾਂ ਦੇ ਵਿੱਚ ਵੱਜ ਕੇ ਉਹਦੀ ਸਕੂਟਰੀ ਜੀ ਭੱਜ ਗਈ ਤੇ ਅਸੀਂ ਜਦ ਤਾਈਂ ਪਹੁੰਚ ਕੀਤੀ ਤੇ ਇਹਨਾਂ ਨੇ ਫਟਾਫਟ ਅ, ਪਰਚਾ ਕਰਾਉਣ ਦੀ ਤਿੰਨ ਸੌ ਸੱਤ ਕਿੰਨੀਆਂ ਧਾਰਾਵਾਂ ਲਾ ਕੇ ਹੈ ਨਾ, ਸਾਡਾ ਬੰਦਾ ਅੰਦਰ ਰਹਿ ਕੇ ਆਇਆ ਤੇ ਇਹਨਾਂ ਇੰਨੀਆਂ ਧਾਰਾਵਾਂ ਲਾ ਕੇ ਕਰ ਦਿੱਤਾ।
ਇਹਨਾਂ ਤੇ ਤਿੰਨ ਸੌ ਸੱਤ ਦਾ ਪਰਚਾ ਐਕਸੀਡੈਂਟ ਕੇਸ ਦਾ ਬਣਾਇਆ।
ਇੱਕ ਐਕਸੀਡੈਂਟ ਦਾ ਮਾਮੂਲੀ ਐਕਸੀਡੈਂਟ, ਨਾਲੇ ਕਸੂਰ ਵੀ ਉਹਦਾ ਹੀ ਸੀਗਾ, ਸਾਡਾ ਕੋਈ ਕਸੂਰ ਨਹੀਂ, ਖੜਾ ਸੀ ਆਪਦੇ ਸਾਈਡ ਤੇ ਖੜਾ ਸੀ। ਇੰਨਾ ਇੰਨਾ ਜ਼ੁਲਮ ਇਹ ਬੀਬੀ ਨੇ ਕਰਾਇਆ, ਇਹਨੇ ਸਾ- ਸਾਰਿਆਂ ਨੂੰ ਜ਼ਿਆਦਾ ਇਹਨੇ ਜ਼ੁਲਮ ਕਰਾਇਆ। ਡੀਐਸਪੀ ਡੀਐਸਪੀ ਨੇ ਸਿੱਧਾ ਫੋਨ ਕਰਕੇ ਪਹਿਲਾਂ ਸਾਨੂੰ ਧ- ਧਮਕਾਇਆ, ਕਹਿੰਦਾ ਟਰੈਕਟਰ ਇੱਥੇ ਮੇਰੇ ਕੋਲ ਲਿਆ ਕੇ ਖੜਾ ਕਰੋ। ਅਸੀਂ ਕਿਹਾ ਨਹੀਂ, ਜਿੱਥੇ ਜਿਹੜੇ ਥਾਣੇ 'ਚ ਪਰਚਾ ਆਇਆ ਉੱਥੇ ਕਰਾਂਗੇ, ਤੇਰੇ ਆਖੇ ਨਹੀਂ ਲੱਗਾਂਗੇ। ਅਸੀਂ ਸਿੱਧੇ ਹੋ ਕੇ ਅਸੀਂ ਕਿਹਾ, ਅਸੀਂ ਵੀ ਬਾਕੀ ਦੌੜ ਭੱਜ ਕੋਰਟ ਵਗੈਰਾ ਤੇ ਜਿੰਨਾ ਕੁ- ਜਿੰਨੀ ਕੁ ਸੀਗੀ ਉਹ ਕੀਤੀ ਆ। ਬਾਕੀ ਇਹਨਾਂ ਨੇ ਜ਼ੁਲਮ ਕਰਨ ਵਾਲਾ ਕੋਈ ਇਹਨਾਂ ਦਾ ਹੱਦ ਹੀ ਟੱਪ ਚੁੱਕਿਆ, ਹੱਦ ਤੋਂ ਟੱਪ ਚੁੱਕਿਆ ਦੂਜੀਆਂ ਪਾਰਟੀਆਂ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਿਲਕੁਲ ਬਾਈ ਜੀ, ਐਮਐਲਏ ਬੀਬੀ ਜੀ ਨੂੰ ਕੀ ਕਹੋਗੇ ਜੀ ਤੁਸੀਂ?
ਇਹ ਜੀ ਇਹਨੇ ਰਿਜ਼ਲਟ ਦੇਖਣਗੇ ਸਤਾਰਾਂ ਨੂੰ, ਕਹਿਣਾ ਨਹੀਂਗਾ, ਇਹ ਦੇਖਣਗੇ ਹੁਣ ਜੋ ਵੀ ਆ, ਇਹਨਾਂ ਨੂੰ ਰਿਜ਼ਲਟ ਦਿਸੂਗਾ। ਇਹ ਜੋ ਧੱਕੇਸ਼ਾਹੀਆਂ ਕਰਨ ਆ ਲੋਕੀ ਇਹਨਾਂ ਦੇ ਰੋਸ ਵਿੱਚ ਆ, ਉਹ ਰਿਜ਼ਲਟ ਇਹਨਾਂ ਨੂੰ ਸਤਾਰਾਂ ਤਰੀਕ ਨੂੰ ਸਾਹਮਣੇ ਦਿਸੂਗਾ।
ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।
ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਨਕੋਦਰ ਵਿਧਾਨ ਸਭਾ ਹਲਕੇ ਦੇ ਲੋਕ, ਤਾਂ ਖਾਸ ਤੌਰ ਤੇ ਉੱਗੀ ਅੱਡੇ ਦੇ ਵਿੱਚ ਅੱਜ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਜ਼ਿਲ੍ਹਾ ਪ੍ਰੀਸ਼ਦ ਨੂੰ ਲੈ ਕੇ, ਇਹ ਮੁਖਤਿਆਰ ਸਿੰਘ ਹੇਰ ਸਰਪੰਚ ਤੋਂ, ਸਰਪੰਚ ਨੇ ਹੇਰਾ ਪਿੰਡ ਤੋਂ, ਤਾਂ ਉਹਨਾਂ ਦੇ ਹੱਕ ਦੇ ਵਿੱਚ ਰੋਡ ਸ਼ੋਅ ਕਰ ਰਹੇ ਨੇ। ਤਾਂ ਆਪਣੇ ਨਾਲ ਹੋਏ ਧੱਕੇ ਦੇ ਬਾਰੇ ਇਹਨਾਂ ਨੇ ਆਪਣੇ ਵਿਚਾਰ ਦਿੱਤੇ। ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।